ਭਾਰਤੀ ਹਾਕੀ ਟੀਮ ਨੇ ਇਤਿਹਾਸ ਰਚ ਦਿੱਤਾ ਹੈ ਪੈਰਿਸ ਓਲੰਪਿਕਸ ਦੇ ਵਿੱਚ। ਇੱਕ ਵੱਡੀ ਖੁਸ਼ਖਬਰੀ ਦੇਸ਼ ਦੇ ਲਈ, ਖੇਡ ਪ੍ਰੇਮੀਆਂ ਦੇ ਲਈ। ਪੈਰਿਸ ਓਲੰਪਿਕ ਦੇ ਵਿੱਚ ਭਾਰਤ ਦਾ ਸ਼ਾਨਦਾਰ ਪ੍ਰਦਰਸ਼ਨ। ਭਾਰਤੀ ਹਾਕੀ ਟੀਮ ਨੇ ਆਸਟ੍ਰੇਲੀਆ ਨੂੰ ਤਿੰਨ ਦੋ ਦੇ ਨਾਲ ਹਰਾ ਦਿੱਤਾ ਹੈ ਔਰ ਬਵੰਜਾ ਸਾਲ ਦੇ ਵਿੱਚ ਇਹ ਪਹਿਲਾ ਮੌਕਾ ਹੈ ਜਦ ਭਾਰਤੀ ਹਾਕੀ ਟੀਮ ਨੇ ਆਸਟ੍ਰੇਲੀਆ ਨੂੰ ਸ਼ਿਕਸਤ ਦਿੱਤੀ ਹੈ। ਜਿੱਤਣ ਤੋਂ ਬਾਅਦ ਹੁਣ ਇੰਡੀਅਨ ਟੀਮ ਕੁਆਟਰ ਫਾਈਨਲ ਦਾ ਮੁਕਾਬਲਾ ਖੇਡੇਗੀ। ਸੋ ਇਸੇ ਖਬਰ ਤੇ ਚਰਚਾ ਕਰਨ ਦੇ ਲਈ ਆਪਣੀ ਖੁਸ਼ੀ ਵੀ ਜ਼ਾਹਿਰ ਕਰਨਗੇ, ਸਾਡੇ ਨਾਲ ਜੁੜ ਗਏ ਨੇ editor in chief Daily Post Punjab Haryana Himachal ਦੇ ਜਗਦੀਪ ਸੰਧੂ। ਬਹੁਤ ਬਹੁਤ ਸਵਾਗਤ ਹੈ। ਔਰ ਜਗਦੀਪ ਜੀ, ਜਿਵੇਂ ਇਸ ਵੇਲੇ ਅਸੀਂ ਦੇਖ ਰਹੇ ਹਾਂ ਕਿ ਖੁਸ਼ੀ ਦੇ ਨਾਲ ਸਰਾਬੋਰ ਸਾਰੇ ਖੇਡ ਪ੍ਰੇਮੀ ਜਿਹੜੇ ਨੇ ਹੋਣਗੇ ਔਰ ਹਾਕੀ ਦੇ ਵਿੱਚ ਇਹ ਇਤਿਹਾਸ ਜਦੋਂ ਰਚ ਰਹੇ ਨੇ ਖਿਡਾਰੀ, ਪੈਰਿਸ ਓਲੰਪਿਕਸ ਦੇ ਵਿੱਚ ਸ਼ਾਨਦਾਰ ਜਿੱਤ ਹਾਸਲ ਕੀਤੀ ਹੈ, ਪਹਿਲਾ ਕਮੈਂਟ ਕੀ ਹੈ?
ਨਿਸ਼ਾ, ਹਾਕੀ ਟੀਮ ਜਿਹੜੀ ਹੈ, ਪਿਛਲੇ ਟੋਕੀਓ ਓਲੰਪਿਕਸ ਦੀ ਗੱਲ ਕਰੀਏ ਤੇ ਉਸ ਵੇਲੇ ਵੀ ਉਹਨਾਂ ਨੇ ਇਤਿਹਾਸ ਬਣਾਇਆ ਸੀ, ਬ੍ਰੌਂਜ਼ ਮੈਡਲ ਜਿੱਤਿਆ ਸੀ ਔਰ ਕਾਫੀ ਸਮੇਂ ਦੇ ਬਾਅਦ ਜਿਹੜੀ ਇੰਡੀਅਨ ਹਾਕੀ ਟੀਮ ਹੈ ਉਹ ਰਿਵਾਈਵ ਕਰਦੀ ਦਿਖ ਰਹੀ ਸੀ। ਔਰ ਹੁਣ ਵੀ ਗੱਲ, ਇਸ ਵਾਰ ਦੀ ਗੱਲ ਕੀਤੀ ਜਾਵੇ ਤੇ ਸਿਰਫ ਇੱਕ ਮੈਚ ਜਿਹੜਾ ਬੈਲਜੀਅਮ ਜਿਹੜੀ ਹੈ ਟੌਪ ਟੀਮ ਹੈ ਵਰਲਡ ਦੀ, ਉਹ ਤੋਂ ਦੋ ਇੱਕ ਤੇ ਭਾਰਤ ਹਾਰਿਆ, ਲੇਕਿਨ ਆਸਟ੍ਰੇਲੀਆ ਨੂੰ ਬਵੰਜਾ ਸਾਲ ਦੇ ਬਾਅਦ ਓਲੰਪਿਕਸ ਵਿੱਚ ਹਰਾਇਆ ਗਿਆ। ਇਸ ਤੋਂ ਪਹਿਲਾਂ ਉੱਨੀ ਸੌ ਬਹੱਤਰ ਵਿੱਚ ਮਿਊਨਿਕ ਜਰਮਨੀ ਦੇ ਵਿੱਚ ਜਿਹੜੀਆਂ ਗੇਮਸ ਹੋਈਆਂ ਸੀ, ਉਸ ਵੇਲੇ ਇੰਡੀਆ ਨੇ ਆਸਟ੍ਰੇਲੀਆ ਨੂੰ ਹਰਾਇਆ ਸੀ, ਲੇਕਿਨ ਪਹਿਲੀ ਵਾਰ ਹੈ ਕਿ ਜਿਹੜਾ ਇੰਨੇ ਸਾਲਾਂ ਦੇ ਬਾਅਦ ਭਾਰਤ ਨੇ ਜਿਹੜਾ ਮੈਚ ਜਿੱਤਿਆ। ਤੁਹਾਨੂੰ ਯਾਦ ਹੋਏਗਾ ਦੋ ਹਜ਼ਾਰ ਬਾਈ ਵਿੱਚ ਕਾਮਨਵੈਲਥ ਗੇਮਸ ਹੋਈਆਂ ਸੀ, ਉਸ ਵੇਲੇ ਫਾਈਨਲ ਦੇ ਵਿੱਚ ਭਾਰਤ ਔਰ ਆਸਟ੍ਰੇਲੀਆ ਪਹੁੰਚੇ ਸੀ ਔਰ ਭਾਰਤ ਨੂੰ ਸ਼ਰਮਨਾਕ ਸੱਤ ਜ਼ੀਰੋ ਨਾਲ ਹਾਰ ਜਿਹੜੀ ਹੈ ਆਸਟ੍ਰੇਲੀਆ ਦੇ ਹੱਥੋਂ ਮਿਲੀ ਸੀ। ਇਸ ਤੋਂ ਪਹਿਲਾਂ ਟੋਕੀਓ ਓਲੰਪਿਕਸ ਦੀ ਗੱਲ ਕਰੀਏ ਤਾਂ ਪਿਛਲੀ ਵਾਰ ਟੋਕੀਓ ਓਲੰਪਿਕਸ 'ਚ ਆਸਟ੍ਰੇਲੀਆ ਨੇ ਸੱਤ ਇੱਕ ਨਾਲ ਭਾਰਤ ਨੂੰ ਹਰਾਇਆ ਸੀ। ਸੋ ਆਸਟ੍ਰੇਲੀਆ ਇੱਕ ਇਹੋ ਜਿਹੀ ਟੀਮ ਸੀ ਜਿਹੜੀ ਭਾਰਤ ਤੋਂ ਬਹੁਤ ਘੱਟ ਹਾਰਦੀ ਹੈ, ਲੇਕਿਨ ਬਵੰਜਾ ਸਾਲ ਦੇ ਬਾਅਦ ਭਾਰਤ ਨੇ ਆਸਟ੍ਰੇਲੀਆ ਨੂੰ ਹਰਾਇਆ ਔਰ ਹੁਣ ਲੱਗ ਰਿਹਾ ਕਿ ਜਿਹੜੀ ਭਾਰਤ ਦੀ ਟੀਮ ਹੈ ਉਹਦੀ ਦਾਅਵੇਦਾਰੀ ਮੈਡਲ ਦੀ ਕਾਫੀ ਤੇਜ਼ ਹੋ ਜਾਏਗੀ, ਕਿਉਂਕਿ ਪੂਲ ਬੀ ਦੇ ਵਿੱਚ ਭਾਰਤ ਇਸ ਵੇਲੇ ਬੈਲਜੀਅਮ ਤੋਂ ਪਿੱਛੇ ਨੰਬਰ ਦੋ ਤੇ ਆ ਔਰ ਹਾਲਾਂਕਿ ਉਹ ਕੁਆਟਰ ਫਾਈਨਲ ਨਾਲ ਕੁਆਟਰ ਫਾਈਨਲ ਲਈ ਉਹ ਕੁਆਲੀਫਾਈ ਕਰ ਚੁੱਕਿਆ ਸੀ, ਲੇਕਿਨ ਜਿਹੜੀ ਤਗੜੀ ਟੀਮ ਦਾ ਮੈਚ ਜਿਹੜਾ ਉਹ ਹੋ ਸਕਦਾ ਸੀਗਾ। ਹੁਣ ਉਹਨਾਂ ਨੇ ਪੂਲ ਬੀ ਦੇ ਵਿੱਚ ਨੰਬਰ ਦੋ ਤੇ ਨੇ ਔਰ ਪੂਲ ਏ ਦੀ ਟੀਮ ਜਿਹੜੀ ਹੋਏਗੀ, ਜਿਹੜੀ ਤੀਜੇ ਨੰਬਰ ਦੀ ਟੀਮ ਹੈ, ਉਸ ਨਾਲ ਭਾਰਤ ਦਾ ਮੈਚ ਜਿਹੜਾ ਹੋਏਗਾ। ਸੋ ਹਾਲਾਂਕਿ ਇਸ ਮੁਕਾਮ ਤੇ ਕੋਈ ਵੀ ਟੀਮ ਜਿਹੜੀ ਹੈ ਕਮਜ਼ੋਰ ਨਹੀਂ ਹੈ, ਲੇਕਿਨ ਭਾਰਤ ਨੂੰ ਅਗਲੇ ਰਾਊਂਡ 'ਚ ਜਾਣ ਲਈ ਕਾਫੀ ਫਾਇਦਾ ਮਿਲੇਗਾ ਔਰ ਇੰਡੀਅਨ ਟੀਮ ਦੀ ਜਿਹੜਾ ਇੱਕ ਮੈਂਟਲ ਬੈਰੀਅਰ ਸੀ ਕਿ ਆਸਟ੍ਰੇਲੀਆ ਤੋਂ ਕਦੀ ਜਿੱਤਦੇ ਨਹੀਂ ਸੀ, ਸੱਤ ਜ਼ੀਰੋ ਸੱਤ ਇੱਕ ਤੇ ਹਾਰਦੇ ਸੀ, ਅੱਜ ਆਸਟ੍ਰੇਲੀਆ ਨੂੰ ਤਿੰਨ ਦੋ ਤੇ ਹਰਾ ਕੇ ਭਾਰਤ ਨੇ ਜਿਹੜਾ ਆਪਣੀ ਹਾਕੀ ਟੀਮ ਦੀ ਜਿਹੜੀ ਹੈ ਉਹ ਇੱਕ ਵਧੀਆ ਇੱਕ ਮਿਸਾਲ ਜਿਹੜੀ ਉਹਨਾਂ ਨੇ ਕਾਇਮ ਕੀਤੀ ਹੈ। ਔਰ ਇਹੋ ਉਮੀਦ ਕਰਦੇ ਹਾਂ ਕਿ ਕੁਆਟਰ ਫਾਈਨਲ ਦੇ ਵਿੱਚ ਜਿਹੜੀ ਵੀ ਟੀਮ ਆਏਗੀ ਭਾਰਤ ਜਾਨਦਾਰ ਸ਼ਾਨਦਾਰ ਪ੍ਰਦਰਸ਼ਨ ਕਰੇਗਾ ਔਰ ਇੱਕ ਵਾਰ ਫਿਰ ਟੋਕੀਓ ਜ਼ਰਾ ਮੈਡਲ ਲੈ ਕੇ ਆਏਗਾ।
ਜਗਦੀਪ ਜੀ, ਇੱਕ ਸੁਨਹਿਰਾ ਦੌਰ ਭਾਰਤੀ ਹਾਕੀ ਨੇ ਦੇਖਿਆ ਹੈ ਔਰ ਉਹ ਪਿਛਲਾ ਦੌਰ ਉਹ ਵਾਪਸ ਆਉਣ ਦੀ ਉਮੀਦ ਹਰ ਇੱਕ ਹਾਕੀ ਪ੍ਰੇਮੀ ਕਰਦਾ ਹੈ, ਕਿਉਂਕਿ ਮੇਜਰ ਧਿਆਨਚੰਦ ਜਦੋਂ ਮੈਦਾਨ ਦੇ ਉੱਤੇ ਖੇਡਦੇ ਸਨ ਉਹ ਸਮਾਂ ਹਰ ਕੋਈ ਯਾਦ ਕਰਦਾ ਜਦੋਂ ਤੂਤੀ ਬੋਲਦੀ ਸੀ ਭਾਰਤੀ ਟੀਮ ਦੀ। ਤੇ ਅੱਜ ਦੇ ਇਸ ਮੈਚ ਦੇ ਵਿੱਚ ਤੁਹਾਡੇ ਮੁਤਾਬਕ ਕਿਹੜਾ ਸਟਾਰ ਰਿਹਾ ਇਸ ਮੈਚ ਦਾ ਜਿਸਨੇ ਕਿ ਦਮਖਮ ਦਿਖਾਇਆ ਪੂਰੀ ਤਰ੍ਹਾਂ ਨਾਲ? ਇੱਕ ਟੀਮ ਐਫਰਟ ਤੇ ਰਿਹਾ ਹੀ ਹੋਵੇਗਾ, ਪਰ ਤੁਹਾਡੇ ਮੁਤਾਬਕ ਫੇਵਰਿਟ ਕੌਣ ਰਿਹਾ?
ਦੇਖੋ, ਓਲੰਪਿਕਸ ਵਿੱਚ ਜਿਹੜੇ ਆ, ਓਲੰਪਿਕਸ ਦੀ ਹਿਸਟਰੀ 'ਚ ਸਭ ਤੋਂ ਜ਼ਿਆਦਾ ਮੈਡਲ ਜਿਹੜੇ ਆ ਹਾਕੀ ਵਿੱਚ ਭਾਰਤ ਨੇ ਜਿੱਤੇ। ਹਾਲਾਂਕਿ ਭਾਰਤ ਪਿਛਲੇ ਚਾਲੀ ਸਾਲ ਤੋਂ ਮੈਡਲਾਂ ਤੋਂ ਬਾਹਰ ਸੀ, ਲੇਕਿਨ ਇਹ ਰਿਕਾਰਡ ਜਿਹੜਾ ਉਹਦੀ ਬਰਾਬਰੀ ਅੱਜ ਤੱਕ ਕੋਈ ਨਹੀਂ ਕਰ ਪਾਇਆ। ਲੇਕਿਨ ਜਿਸ ਤਰ੍ਹਾਂ ਅੱਜ ਪਿਛਲੇ ਮੈਚ ਦੇ ਜਿਹੜੇ ਦੋ ਮੈਚ ਦੇ ਹੀਰੋ ਜਿਹੜੇ ਹਰਮਨਦੀਪ ਆ, ਉਹਨਾਂ ਨੇ ਅੱਜ ਫੇਰ ਦੋ ਗੋਲ ਸਕੋਰ ਕੀਤੇ ਔਰ ਜ਼ਾਹਿਰ ਹੈ ਕਿ ਜਿਹੜੇ ਹਰਮਨਦੀਪ ਹੈ ਉਹ ਟੌਪ ਫਾਰਮ 'ਚ ਚੱਲ ਰਹੇ ਆ ਔਰ ਉਹਨਾਂ ਨੇ ਤਕਰੀਬਨ ਹਰ ਮੈਚ ਵਿੱਚ ਦੋ ਦੋ ਗੋਲ ਕੀਤੇ ਔਰ ਟੂਰਨਾਮੈਂਟ ਦੇ ਟੌਪ ਸਕੋਰਰਸ ਵਿੱਚ ਉਹਨਾਂ ਦਾ ਨਾਮ ਹੈ। ਸੋ ਹਰਮਨਦੀਪ ਜਿਹੜੇ ਆ ਉਹਨਾਂ ਦੇ ਉੱਪਰ ਸਭ ਦੀ ਨਜ਼ਰ ਜਿਹੜੀ ਹੈ ਔਰ ਇਹੋ ਹੀ ਲੱਗ ਰਿਹਾ ਕਿ ਹੁਣ ਭਾਰਤੀ ਹਾਕੀ ਦਾ ਜਿਹੜਾ ਸੁਨਹਿਰਾ ਦੌਰ ਹੈ ਸ਼ਾਇਦ ਉਹ ਵਾਪਸ ਆਏਗਾ, ਕਿਉਂਕਿ ਭਾਰਤ ਨੇ ਬਹੁਤ ਸਾਰੀਆਂ ਜਿਹੜੀਆਂ ਟੌਪ ਟੀਮਸ ਨੂੰ ਹਰਾਇਆ ਸੀ, ਲੇਕਿਨ ਆਸਟ੍ਰੇਲੀਆ ਨਾਲ ਪਤਾ ਨਹੀਂ ਕੀ ਸੀਗਾ ਕਿ ਅਕਸਰ ਆਸਟ੍ਰੇਲੀਆ ਤੋਂ ਭਾਰਤ ਜਿਹੜਾ ਉਹ ਹਾਰਦਾ ਸੀ। ਲੇਕਿਨ ਹੁਣ ਲੱਗ ਰਿਹਾ ਜਿਸ ਤਰ੍ਹਾਂ ਉਹਨਾਂ ਨੇ ਇਸ ਸਟੇਜ ਤੇ ਆਸਟ੍ਰੇਲੀਆ ਵਰਗੀ ਤਗੜੀ ਟੀਮ ਨੂੰ ਹਰਾਇਆ, ਸੋ ਲੱਗ ਰਿਹਾ ਕਿ ਭਾਰਤ ਜਿਹੜਾ ਹੈ ਉਹਨਾਂ ਦਾ ਜਿਹੜਾ ਅੱਗੇ ਜਾ ਕੇ ਵਧੀਆ ਜਿਹੜੀ ਹੈ ਕਾਰਗੁਜ਼ਾਰੀ ਹੋਏਗੀ ਔਰ ਮੈਡਲ ਦੀ ਦਾਅਵੇਦਾਰੀ ਹੋਰ ਪੱਕੀ ਹੋਏਗੀ। ਹੁਣ ਕੁਆਟਰ ਫਾਈਨਲ ਹੋਏਗਾ, ਅਗਰ ਭਾਰਤ ਅਗਲੇ ਦੋ ਮੈਚ ਜਿੱਤਦਾ ਤੇ ਉਹ ਮੈਡਲ ਰੇਸ ਦੇ ਵਿੱਚ ਸਿੱਧੇ ਸਿੱਧੇ ਆ ਜਾਏਗਾ। ਸੋ ਇਹੋ ਹੀ ਉਮੀਦ ਕਰ ਰਹੇ ਆ ਕਰੋੜਾਂ ਭਾਰਤੀ ਪ੍ਰੇਮੀ ਜਿਹੜੇ ਹਾਕੀ ਨੂੰ ਪਿਆਰ ਕਰਦੇ ਆ, ਕਿਉਂਕਿ ਨੈਸ਼ਨਲ ਗੇਮ ਹੈ ਹਾਕੀ ਸਾਡੀ। ਸੋ ਸਭ ਦੀ ਇੱਕੋ ਇੱਕ ਜਿਹੜੀ ਖੁਆਇਸ਼ ਹੈ ਕਿ ਭਾਰਤ ਨੂੰ ਇੱਕ ਵਾਰੀ ਦੁਬਾਰਾ ਗੋਲਡ ਮੈਡਲ ਮਿਲੇ ਔਰ ਜਿਸ ਤਰ੍ਹਾਂ ਦੀ ਜਿਹੜੀ ਫਾਰਮ ਇਸ ਟੀਮ ਨੇ ਦਿਖਾਈ ਹੈ, ਮੈਨੂੰ ਲੱਗਦਾ ਕਿ ਮੈਡਲ ਜਿਹੜਾ ਉਹਦੀ ਦਾਅਵੇਦਾਰੀ ਕਾਫੀ ਸਟਰੋਂਗ ਹੈ। ਬੈਲਜੀਅਮ ਵਰਲਡ ਨੰਬਰ ਇੱਕ ਟੀਮ ਹੈ ਔਰ ਭਾਰਤ ਸੱਤਵੇਂ ਨੰਬਰ ਤੇ ਅੱਜ ਉਹਦੀ ਜਿਹੜੀ ਰੈਂਕਿੰਗ ਹੈ, ਲੇਕਿਨ ਉਸ ਦੇ ਬਾਵਜੂਦ ਉਹਨਾਂ ਨੂੰ ਕੱਟੀ ਟੱਕਰ ਦੇ ਕੜੀ ਟੱਕਰ ਦੇਣੀ, ਦੋ ਇੱਕ ਤੇ ਹਾਰਨਾ ਔਰ ਆਸਟ੍ਰੇਲੀਆ ਇਸ ਵੇਲੇ ਚੌਥੇ ਨੰਬਰ ਤੇ ਵਰਲਡ ਦੇ ਵਿੱਚ ਤਾਕਤਵਰ ਟੀਮ ਹੈ ਔਰ ਆਪਣੇ ਤੋਂ ਤਗੜੀ ਟੀਮ ਨੂੰ ਹਰਾ ਕੇ ਭਾਰਤ ਨੇ ਮੈਸੇਜ ਜ਼ਰੂਰ ਦੇ ਦਿੱਤਾ ਹੈ ਕਿ ਉਹ ਇਸ ਮੈਡਲ ਦੀ ਦੌੜ ਦੇ ਵਿੱਚ ਉਹਨਾਂ ਦੀ ਦਾਅਵੇਦਾਰੀ ਕਾਫੀ ਸਟਰੋਂਗ ਹੈ ਔਰ ਇਹੋ ਉਮੀਦ ਕਰਦੇ ਆ ਕਿ ਅਗਲਾ ਮੈਚ ਜਿਹੜਾ ਕੁਆਟਰ ਫਾਈਨਲ ਹੈ, ਜੋ ਵੀ ਉਹਨਾਂ ਦਾ ਓਪੋਨੈਂਟ ਹੋਏਗਾ, ਜੋ ਵੀ ਕੰਟਰੀ ਹੋਏਗੀ, ਉਸ ਨੂੰ ਹਰਾ ਕੇ ਉਹ ਸੈਮੀਫਾਈਨਲ 'ਚ ਦੁਬਾਰਾ ਇੱਕ ਵਾਰ ਜ਼ਰੂਰ ਪਹੁੰਚਣਗੇ। ਜੀ
ਜੀ, ਸੋ ਜਗਦੀਪ ਜੀ, ਇਹ ਵੀ ਜਾਣਨਾ ਚਾਹਾਂਗੇ ਕਿ ਪੰਜਾਬ ਦੇ ਦਸ ਖਿਡਾਰੀ ਜਿਹੜੇ ਨੇ ਉਹ ਓਲੰਪਿਕਸ ਦੇ ਵਿੱਚ ਗਏ ਨੇ, ਮਤਲਬ ਇਹ ਖੁਸ਼ੀ ਦੁੱਗਣੀ ਹੋ ਜਾਂਦੀ ਹੈ ਜਦ ਆਪਣੇ ਸੂਬੇ ਦੇ ਖਿਡਾਰੀ ਖੇਡ ਰਹੇ ਹੋਣ ਔਰ ਇਹੋ ਜਿਹਾ ਪ੍ਰਦਰਸ਼ਨ ਟੀਮ ਕਰਦੀ ਹੈ ਤਾਂ।
ਦੇਖੋ, ਪੰਜਾਬ ਦੇ ਦਸ ਖਿਡਾਰੀ ਗਏ ਨੇ, ਜ਼ਰੂਰ ਗਏ ਨੇ, ਦੇਸ਼ ਨੂੰ ਰਿਪਰੈਜ਼ੈਂਟ ਕਰ ਰਹੇ ਹੈ ਔਰ ਇਹ ਵੀ ਇੱਕ ਅੱਜ ਖਬਰ ਸੀ ਕਿ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਹੈ ਉਹ ਆਪਣੀ ਟੀਮ ਦੀ ਹੌਸਲਾ ਅਫਜ਼ਾਈ ਕਰਨ ਲਈ, ਕਿਉਂਕਿ ਪੰਜਾਬੀਆਂ ਨੂੰ ਉਹ ਅਗਲੇ ਮੈਚ ਦੇ ਵਿੱਚ ਹੌਸਲਾ ਅਫਜ਼ਾਈ ਕਰਨ ਲਈ ਉਹ ਚਾਹ ਰਹੇ ਸੀ ਕਿ ਅੱਜ ਦਾ ਮੈਚ ਉਹ ਉੱਥੇ ਜਾ ਕੇ ਦੇਖਣ। ਹਾਲਾਂਕਿ ਜਿਹੜਾ ਸੈਂਟਰ ਤੋਂ ਉਹਨਾਂ ਨੂੰ ਕਲੀਅਰੈਂਸ ਨਹੀਂ ਮਿਲੀ ਸੀ, ਲੇਕਿਨ ਹੋ ਸਕਦਾ ਹੈ ਕਿ ਹੁਣ ਅਗਲੇ ਮੈਚਾਂ ਵੇਲੇ ਭਗਵੰਤ ਮਾਨ ਜਿਹੜੇ ਪੰਜਾਬ ਦੇ ਸੀਐਮ ਹੈ ਉਹ ਖੁਦ ਉੱਥੇ ਜਾਣ ਔਰ ਟੀਮ ਜਿਹੜੀ ਹੈ ਉੱਥੇ ਵਧੀਆ ਪਰਫਾਰਮ ਕਰਦੀ, ਕਿਉਂਕਿ ਹੌਸਲਾ ਤੇ ਮਿਲਦਾ ਹੀ ਹੈ ਕਿ ਤੁਹਾਡੀ ਸਟੇਟ ਦੇ ਮੁੱਖ ਮੰਤਰੀ ਸਪੈਸ਼ਲੀ ਤੁਹਾਡਾ ਮੈਚ ਦੇਖਣ ਆਉਣ ਉੱਥੇ। ਸੋ ਇਹੋ ਉਮੀਦ ਕਰ ਰਹੇ ਹਾਂ ਕਿ ਜਿਹੜੇ ਪੰਜਾਬ ਦੇ ਖਿਡਾਰੀ ਆ ਉਹ ਦੇਸ਼ ਦੇ ਲਈ ਮੈਡਲ ਜ਼ਰੂਰ ਲੈ ਕੇ ਆਉਣਗੇ, ਪੰਜਾਬ ਦੇ ਲਈ ਵੀ ਮੈਡਲ ਲੈਣਗੇ। ਔਰ ਜਿਸ ਤਰ੍ਹਾਂ ਬਹੁਤ ਸਾਰੇ ਲੋਕ ਜਿਹੜੇ ਆ ਹਾਕੀ ਦੇ ਫੈਨ ਨੇ ਔਰ ਲੱਗਦਾ ਵੀ ਉਹਨਾਂ ਨੂੰ ਕਿ ਜਿਹੜੀ ਹਾਕੀ ਸਾਡੀ ਨੈਸ਼ਨਲ ਟੀਮ ਨੈਸ਼ਨਲ ਗੇਮ ਹੈ, ਕਈ ਸਾਲਾਂ ਤੋਂ ਬਹੁਤ ਵਧੀਆ ਪਰਫਾਰਮ ਨਹੀਂ ਕਰ ਰਹੀ ਸੀ, ਲੇਕਿਨ ਪਿਛਲੀ ਓਲੰਪਿਕਸ ਬਹੁਤ ਵਧੀਆ ਪ੍ਰਦਰਸ਼ਨ ਰਿਹਾ ਔਰ ਹੁਣ ਦੀ ਗੱਲ ਕਰੀਏ ਤੇ ਹੁਣ ਵੀ ਜ਼ਬਰਦਸਤ ਫਾਰਮ ਦੇ ਵਿੱਚ ਹੈ ਭਾਰਤੀ ਟੀਮ। ਸੋ ਜਿਵੇਂ ਮੈਂ ਕਹਿ ਰਿਹਾ ਸੀ ਕਿ ਦੋ ਜਿਹੜੇ ਮੈਚ ਦੂਰ ਹੈ ਸੈਮੀਫਾਈਨਲ ਤੋਂ ਔਰ ਦੋ ਮੈਚ ਦੂਰ ਨੇ ਮੈਡਲ ਤੋਂ। ਸੋ ਉਮੀਦ ਕੀਤੀ ਜਾ ਰਹੀ ਹੈ ਕਿ ਭਾਰਤ ਜਿਹੜਾ ਹੈ ਅਗਲੇ ਜਿਹੜੇ ਦੋ ਤਿੰਨ ਮੈਚ ਜਿੱਤ ਕੇ ਮੈਡਲ ਦੇ ਦਾਅਵੇਦਾਰੀ ਆਪਣੀ ਹੋਰ ਸਟਰੋਂਗ ਕਰੇਗਾ। ਜੀ
ਜਗਦੀਪ ਜੀ, ਹਾਲੇ ਤੱਕ ਬ੍ਰੌਂਜ਼ ਮੈਡਲ ਮਿਲੇ ਨੇ ਇਸ ਓਲੰਪਿਕਸ ਦੇ ਵਿੱਚ ਭਾਰਤ ਨੂੰ। ਮਨੂ ਭਾਕਰ ਜਿਨ੍ਹਾਂ ਨੇ ਬ੍ਰੌਂਜ਼ ਜਿੱਤੇ ਨੇ ਦੋ, ਉਹਨਾਂ ਦੇ ਖਾਤੇ ਦੇ ਵਿੱਚ ਗਏ। ਉਸ ਤੋਂ ਬਾਅਦ ਸਰਬਜੋਤ, ਉਹਨਾਂ ਨੇ ਵੀ ਬ੍ਰੌਂਜ਼ ਜਿੱਤਿਆ। ਹੁਣ ਹਾਕੀ ਟੀਮ ਤੋਂ ਉਮੀਦਾਂ ਇਹ ਜਾਗ ਰਹੀਆਂ ਨੇ ਕਿ ਗੋਲਡ ਦੇ ਉੱਤੇ ਜਿਹੜਾ ਗੋਲ ਹੈ ਉਹ ਕਰਨਗੇ। ਸੋ ਗੋਲਡ ਦੀ ਰਾਹ ਦੇ ਉੱਤੇ ਤੁਹਾਨੂੰ ਕੀ ਕਿਹੜਾ ਦੇਸ਼ ਇਹੋ ਜਿਹਾ ਲੱਗਦਾ, ਕਿਹੜੀ ਟੀਮ ਇਹੋ ਜਿਹੀ ਹੈ ਜਿਹੜੀ ਕੜੀ ਟੱਕਰ ਭਾਰਤ ਨੂੰ ਦੇ ਸਕਦੀ ਹੈ?
ਦੇਖੋ ਨਿਸ਼ਾ, ਜਿਹੜੀਆਂ ਟੌਪ ਦੀਆਂ ਟੀਮਸ ਆ ਉਹ ਤਕਰੀਬਨ ਸਾਰੀਆਂ ਹੀ ਬਹੁਤ ਵਧੀਆ ਪਰਫਾਰਮ ਕਰ ਰਹੇ ਆ। ਬੈਲਜੀਅਮ ਦੀ ਗੱਲ ਕਰੀਏ ਤੇ ਬੈਲਜੀਅਮ ਦੀ ਇਸ ਵੇਲੇ ਰੈਂਕਿੰਗ ਨੰਬਰ ਇੱਕ ਹੈ। ਅਸੀਂ ਦੋ ਇੱਕ ਤੇ ਹਾਰੇ ਜ਼ਰੂਰ ਹਾਂ, ਲੇਕਿਨ ਅੱਗੇ ਜਾ ਕੇ ਸੈਮੀਫਾਈਨਲ ਜਾਂ ਫਾਈਨਲ 'ਚ ਅਗਰ ਭਾਰਤ ਪਹੁੰਚਦਾ ਹੈ ਤੇ ਬੈਲਜੀਅਮ ਤੋਂ ਕੜੀ ਚੁਣੌਤੀ ਮਿਲੇਗੀ। ਇਸ ਤੋਂ ਇਲਾਵਾ ਆਸਟ੍ਰੇਲੀਆ ਜਿਹੜਾ ਟੂਰਨਾਮੈਂਟ ਬਣਿਆ ਹੋਇਆ, ਆਸਟ੍ਰੇਲੀਆ ਟੀਮ ਬਹੁਤ ਤਗੜੀ ਹੈ, ਲੇਕਿਨ ਜਿਸ ਤਰ੍ਹਾਂ ਭਾਰਤ ਨੇ ਹਰਾਇਆ ਉਸ ਨਾਲ ਇੱਕ ਮੈਸੇਜ ਜ਼ਰੂਰ ਗਿਆ ਹੋਵੇਗਾ ਕਿ ਟੀਮ ਜਿਹੜੀ ਹੈ ਆਸਟ੍ਰੇਲੀਆ ਨੂੰ ਕਿਸੇ ਦਿਨ ਹਰਾ ਸਕਦੀ ਹੈ। ਇਸ ਤੋਂ ਇਲਾਵਾ ਗ੍ਰੇਟ ਬ੍ਰਿਟਨ ਦੀ ਟੀਮ, ਹਾਲੈਂਡ ਦੀ ਟੀਮ ਔਰ ਜਰਮਨੀ ਦੀ ਟੀਮ, ਇਹ ਉਹ ਟੀਮਾਂ ਨੇ ਜਿਹੜੀਆਂ ਕਿਸੇ ਦਿਨ ਵੀ ਜਿਹੜੀਆਂ ਨੇ ਵਧੀਆ ਪਰਫਾਰਮ ਕਰ ਸਕਦੀਆਂ। ਸੋ ਇਸ ਮੁਕਾਮ ਤੱਕ ਪਹੁੰਚਣਾ ਔਰ ਆਸਟ੍ਰੇਲੀਆ ਨੂੰ ਹਰਾਉਣਾ ਆਪਣੇ ਆਪ ਵਿੱਚ ਅੱਧੀ ਲੜਾਈ ਜਿਹੜੀ ਹੈ ਭਾਰਤ ਜਿੱਤ ਚੁੱਕਿਆ, ਔਰ ਇਹੋ ਹੀ ਉਮੀਦ ਕਰ ਰਹੇ ਹਾਂ ਕਿ ਆਉਣ ਵਾਲੇ ਜਿਹੜੇ ਦੋ ਤਿੰਨ ਮੈਚ ਹੋਣਗੇ ਉਸ 'ਚ ਭਾਰਤ ਦਾ ਮੈਚ ਜਿਹੜਾ ਹੈ ਤਗੜੀਆਂ ਟੀਮਾਂ ਨਾਲ ਹੋਏਗਾ, ਕਿਉਂਕਿ ਕੁਆਟਰ ਫਾਈਨਲ ਵਿੱਚ ਅੱਠ ਟੀਮਾਂ ਹੋਰ ਹੈਗੀਆਂ ਨੇ ਜਿਹੜੀਆਂ ਦੁਨੀਆ ਦੀਆਂ ਬਿਹਤਰੀਨ ਟੀਮਸ ਆ, ਔਰ ਇਹਨਾਂ ਬਿਹਤਰੀਨ ਟੀਮਸ ਦੇ ਵਿੱਚ ਸਾਰੀਆਂ ਟੀਮਾਂ ਦੇ ਵਿੱਚ ਕਾਫੀ ਜ਼ਿਆਦਾ ਬਰਾਬਰੀ, ਅਗਰ ਦਮਖਮ ਦੇਖਿਆ ਜਾਵੇ ਤੇ ਸਾਰੀਆਂ ਟੀਮਾਂ ਜਿਹੜੀਆਂ ਨੇ ਉਹ ਤਗੜੀਆਂ ਨੇ। ਸੋ ਅੱਜ ਅਗਰ ਮਤਲਬ ਆਸਟ੍ਰੇਲੀਆ ਨੂੰ ਜੇ ਹਰਾਇਆ ਗਿਆ ਤਿੰਨ ਦੋ ਤੇ, ਤੇ ਫਿਰ ਕਿਸੇ ਟੀਮ ਨੂੰ ਵੀ ਭਾਰਤ ਜਿਹੜਾ ਉਹ ਹਰਾ ਸਕਦਾ। ਚੁਣੌਤੀ ਜਿਹੜੀ ਹੈ ਕਿਸੇ ਟੀਮ ਦੀ ਵੀ ਹੈ ਉਸ ਨੂੰ ਜਿਹੜਾ ਹੈ ਉਹ ਪਾਰ ਪਾ ਸਕਦਾ। ਸੋ ਇਹ ਉਮੀਦ ਕਰਾਂਗੇ ਕਿ, ਕਿਉਂਕਿ ਹੁਣ ਮੈਨੂੰ ਵੀ ਲੱਗਦਾ ਟੀਮ ਜਿਹੜੀ ਇੱਕ ਮੈਚ ਲਏਗੀ, ਕਿਉਂਕਿ ਹੁਣ ਨੌਕਆਊਟ ਸਟੇਜ ਹੈ। ਅੱਗੇ ਜਿਹੜੇ ਗਰੁੱਪ ਸਟੇਜ ਸੀ, ਭਾਰਤ ਨੇ ਜਿਹੜੇ ਚਾਰ ਮੈਚ ਖੇਲੇ, ਚਾਰਾਂ 'ਚ ਸਿਰਫ ਇੱਕ ਮੈਚ ਹਾਰੇ ਸੀ, ਇੱਕ ਅਰਜਨਟਾਈਨਾ ਨਾਲ ਡਰਾਅ ਕੀਤਾ ਸੀ ਔਰ ਤਿੰਨ ਮੈਚ ਭਾਰਤ ਨੇ ਜਿੱਤੇ ਆ। ਲੇਕਿਨ ਅਗਲੇ ਜਿਹੜੇ ਮੈਚ ਨੇ ਹੁਣ ਉਹ ਨੌਕਆਊਟ ਨੇ, ਸੋ ਹਰ ਮੈਚ ਜਿਹੜਾ ਭਾਰਤ ਲਈ ਜਿੱਤਣਾ ਜ਼ਰੂਰੀ ਹੋਏਗਾ। ਕੁਆਟਰ ਫਾਈਨਲ ਜਿੱਤ ਕੇ ਉਹ ਸੈਮੀਫਾਈਨਲ ਪਹੁੰਚਣਗੇ ਔਰ ਫਾਈਨਲ। ਤਿੰਨ ਮੈਚ ਦੂਰ ਭਾਰਤ ਗੋਲਡ ਮੈਡਲ ਤੋਂ ਹੈ ਔਰ ਦੋ ਮੈਚ ਅਗਰ ਜਿੱਤਦਾ ਹੈ ਤੇ ਭਾਰਤ ਦਾ ਮੈਡਲ ਪੱਕਾ ਹੋ ਜਾਏਗਾ। ਸੋ ਇਹ ਉਮੀਦ ਕਰੋੜਾਂ ਭਾਰਤੀ ਜਿਹੜੇ ਹਾਕੀ ਦੇ ਫੈਨਸ ਹੈ ਉਹਨਾਂ ਨੂੰ ਇਹ ਉਮੀਦ ਹੈ ਕਿ ਟੀਮ ਜ਼ਬਰਦਸਤ ਫਾਰਮ ਦੇ ਵਿੱਚ ਹੈ ਔਰ ਰੱਬ ਨੇ ਕਿਸਮਤ ਨੇ ਸਾਥ ਦਿੱਤਾ ਤੇ ਭਾਰਤ ਜ਼ਰੂਰ ਮੈਡਲ ਜਿੱਤੇਗਾ। ਹੁਣ ਦੇਖਣਾ ਹੋਏਗਾ ਕਿ ਕੁਆਟਰ ਫਾਈਨਲ ਦੇ ਵਿੱਚ ਭਾਰਤ ਕਿਹੜੀ ਟੀਮ ਦੇ ਨਾਲ ਭਿੜੇਗਾ, ਲੇਕਿਨ ਲੱਗ ਰਿਹਾ ਹੈ ਕਿ ਇਸ ਵਾਰੀ ਜਿਹੜਾ ਕੁਆਟਰ ਫਾਈਨਲ ਹੈ ਉਸ ਵਿੱਚ ਜਿਹੜਾ ਭਾਰਤ ਦੀ ਜਿਹੜੀ ਚੁਣੌਤੀ ਹੈ ਉਹ ਕਾਫੀ ਮਜ਼ਬੂਤ ਹੋਏਗੀ, ਮੈਡਲ ਦੀ ਦਾਅਵੇਦਾਰੀ ਕਾਫੀ ਮਜ਼ਬੂਤ ਹੋਏਗੀ।
ਜੀ ਬਿਲਕੁਲ, ਇਹੀ ਉਮੀਦ ਅਸੀਂ ਵੀ ਕਰ ਰਹੇ ਹਾਂ ਕਿ ਸੋਨ ਤਗਮਾ ਮਿਲੇ ਭਾਰਤ ਨੂੰ ਔਰ ਸੁਨਹਿਰੀ ਦੌਰ ਭਾਰਤੀ ਹਾਕੀ ਟੀਮ ਦਾ ਇੱਕ ਵਾਰ ਫਿਰ ਤੋਂ ਵਾਪਸ ਪਰਤੇ। ਬਹੁਤ ਬਹੁਤ ਸ਼ੁਕਰੀਆ ਤੁਹਾਡਾ ਇਸ ਸਾਰੀ ਚਰਚਾ ਦੇ ਲਈ। ਸੋ ਭਾਰਤ ਨੇ ਕਮਾਲ ਕੀਤਾ, ਭਾਰਤੀ ਹਾਕੀ ਟੀਮ ਬਵੰਜਾ ਸਾਲ ਬਾਅਦ ਆਸਟ੍ਰੇਲੀਆ ਨੂੰ ਰੌਂਦ ਕੇ ਅਗਲੇ ਮੈਚ ਦਾ ਜਿਹੜਾ ਸਫ਼ਰ ਹੈ ਉਹ ਤੈਅ ਕਰੇਗੀ ਤੇ ਹੁਣ ਜਿਹੜੀ ਜਿੱਤ ਹੈ, ਮੈਡਲ ਦੀ ਜਿਹੜੀ ਲੜਾਈ ਹੈ, ਉਸ ਦੇ ਵਿੱਚ ਹੋਰ ਮਜ਼ਬੂਤ ਦਾਅਵੇਦਾਰੀ ਦੇ ਨਾਲ ਭਾਰਤੀ ਹਾਕੀ ਟੀਮ ਲੜਨ ਜਾ ਰਹੀ ਹੈ।